ਸੱਚੇ ਪਾਤਸ਼ਾਹ ਜੀ, ਕਿੱਥੇ ਕਿੱਥੇ ਕਿਵੇਂ ਕਿਵੇਂ ਵਾਹਿਗੁਰੂ ਪ੍ਰਤਪਾਲਣਾ ਕਰ ਰਿਹਾ? ਤੇ ਹਜੂਰ ਫਰਮਾਉਂਦੇ ਆ,
ਪੁਰਖਾਂ ਬਿਰਖਾਂ ਤੀਰਥਾਂ।
ਮਹਾਰਾਜ ਕਹਿੰਦੇ ਪੁਰਖਾਂ ਦੇ ਵਿੱਚ ਉਹ ਪ੍ਰਤਪਾਲਣਾ ਕਰ ਰਿਹਾ ਹੈ। ਪੁਰਖਾਂ ਬਿਰਖਾਂ, ਫਿਰ ਬ੍ਰਿਕਸ਼ਾਂ ਦੇ ਅੰਦਰ ਵੀ ਉਹ ਬ੍ਰਿਕਸ਼ਾਂ ਦੀ ਪ੍ਰਤਪਾਲਣਾ ਕਰ ਰਿਹਾ ਹੈ। ਤੇ ਮਹਾਰਾਜ ਜੀ ਕਹਿੰਦੇ ਨੇ ਪੁਰਖਾਂ ਬਿਰਖਾਂ ਤੀਰਥਾਂ, ਤੀਰਥਾਂ ਦੇ ਅੰਦਰ ਜਿਹੜੇ ਜੀਵ ਵਸਦੇ ਆ, ਮਹਾਰਾਜ ਕਹਿੰਦੇ ਉਹਨਾਂ ਦੀ ਵੀ ਪ੍ਰਤਪਾਲਣਾ ਮੇਰਾ ਵਾਹਿਗੁਰੂ ਕਰ ਰਿਹਾ ਏ।
ਤਟਾਂ ਮੇਘਾਂ ਖੇਤਾਹ।
ਫਿਰ ਸਾਧ ਸੰਗਤ ਜੀ, ਜਿਹੜੇ ਤਲਾਬਾਂ ਦੇ ਤੱਟ ਭਾਵ ਕੰਢੇ ਹੁੰਦੇ ਆ, ਉੱਥੇ ਵੇਖੋ ਕਿੰਨੀਆਂ ਡੱਡੀਆਂ ਮੱਛੀਆਂ ਹੁੰਦੀਆਂ, ਉਹਨਾਂ ਦੀ ਵੀ ਸਭ ਦੀ ਪ੍ਰਤਪਾਲਣਾ ਕਰਦਾ ਹੈ। ਤੇ ਮੇਘ ਜਿਹੜੇ ਬੱਦਲ ਹੁੰਦੇ ਆ, ਜਿਵੇਂ ਵੇਖੋ ਵਰਖਾ ਹੋ ਰਹੀ ਹੈ, ਇਹ ਪਾਣੀ ਜਿੰਨਾ ਵੀ ਹੈ ਨਾ, ਉਹਦੇ ਵਿੱਚ ਜੀਵ ਹੁੰਦੇ ਆ। ਮਹਾਰਾਜ ਕਹਿੰਦੇ ਬੱਦਲਾਂ ਦੇ ਵਿੱਚ ਵੀ ਜਿਹੜੇ ਜੀਵ ਹੈ ਉਹਨਾਂ ਦੀ ਪ੍ਰਤਪਾਲਣਾ ਵਾਹਿਗੁਰੂ ਕਰਦਾ ਹੈ। ਤੇ ਖੇਤਾਂ, ਖੇਤਾਂ ਦੇ ਅੰਦਰ ਜਿਵੇਂ ਟਿੱਡੀਆਂ ਆਦਿਕ ਹੋ ਜਾਂਦੀਆਂ ਹਨ ਜਾਂ ਬਨਸਪਤੀ ਹੀ ਲਾ ਲਓ, ਇਹ ਸਭ ਦੀ ਮਹਾਰਾਜ ਪ੍ਰਤਪਾਲਣਾ ਸਤਿਗੁਰੂ ਕਹਿੰਦੇ ਵਾਹਿਗੁਰੂ ਕਰਦਾ ਹੈ। ਪੁਰਖਾਂ ਬਿਰਖਾਂ ਤੀਰਥਾਂ, ਪੁਰਖਾਂ ਦੇ ਅੰਦਰ ਵੀ ਸਾਧ ਸੰਗਤ ਜੀ ਸਾਡੇ ਦੇਹ ਦੇ ਅੰਦਰ ਬਹੁਤ ਸਾਰੇ ਜੀਵ ਹੈ। ਉਹਨਾਂ ਜੇ ਚੰਗੇ ਜੀਵ ਜੀਵਾਣੂ ਨਾ ਨਾ ਹੋਣ ਤਾਂ ਸਾਡੀ ਦੇਹ ਦੇ ਅੰਦਰ ਔਰ ਪੈਦਾ ਹੋ ਜਾਂਦੀ ਹੈ, ਰੋਗ ਪੈਦਾ ਹੋ ਜਾਂਦੇ। ਉਹਨਾਂ ਸਾਰੇ ਜੀਵਾਣੂਆਂ ਦੀ ਪ੍ਰਤਪਾਲਣਾ ਵਾਹਿਗੁਰੂ ਕਰ ਰਿਹਾ ਹੈ। ਸੁਤੇ ਹੀ ਕਈਆਂ ਦੇ ਚੰਗੇ ਜੀਵਾਣੂ ਜਦੋਂ ਸਾਧ ਸੰਗਤ ਜੀ ਘਟਦੇ ਆ ਤੇ ਫਿਰ ਦੇਹੀ ਜਿਹੜੀ ਆ ਉਹ ਬਹੁਤ ਜ਼ਿਆਦਾ ਕਮਜ਼ੋਰ ਕ੍ਰਿਸ ਹੋ ਜਾਂਦੀ ਹੈ। ਕਈ ਵਾਰੀ ਸਰੀਰ ਦੇ ਨਾਸ਼ ਹੋਣ ਦਾ ਖਤਰਾ ਹੁੰਦਾ ਹੈ। ਇਹ ਸਾਰੇ ਜੀਆਂ ਦੀ ਪ੍ਰਤਪਾਲਣਾ ਵਾਹਿਗੁਰੂ ਆਪ ਕਰ ਰਹੇ ਆ, ਪੁਰਖਾਂ ਦੇ ਅੰਦਰ ਜਿਹੜੇ ਜੀਵ ਹਨ ਤੇ ਪੁਰਖਾਂ ਦੀ ਵੀ। ਤੇ ਬ੍ਰਿਕਸ਼ਾਂ ਦੇ ਉੱਤੇ ਰਹਿਣ ਵਾਲੇ ਪੰਛੀ ਆਦਿਕ ਆਉਂਦੇ ਆ ਤੇ ਖੁਦ ਬ੍ਰਿਕਸ਼ਾਂ ਦੀ ਵੀ, ਤੇ ਬ੍ਰਿਕਸ਼ਾਂ ਦੇ ਵਿੱਚ ਵੀ ਜੀਵ ਜੰਤੂ ਹੁੰਦੇ ਆ ਜਿਹੜੇ ਬ੍ਰਿਕਸ਼ਾਂ ਦੀ ਹੀ ਸਾਧ ਸੰਗਤ ਜੀ ਕੋਈ ਗੂੰਦ ਆਦਿਕ, ਕੋਈ ਫਲ ਆਦਿਕ ਖਾ ਕੇ ਗੁਜ਼ਾਰਾ ਕਰਦੇ ਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹਨਾਂ ਸਾਰਿਆਂ ਦੀ ਪ੍ਰਤਪਾਲਣਾ ਵਾਹਿਗੁਰੂ ਹੀ ਕਰਦਾ ਹੈ।
ਪੁਰਖਾਂ ਬਿਰਖਾਂ ਤੀਰਥਾਂ।
ਪੁਰਖਾਂ ਦੇ ਅੰਦਰ, ਬ੍ਰਿਕਸ਼ਾਂ ਦੇ ਅੰਦਰ ਤੇ ਤੀਰਥਾਂ ਦੇ ਅੰਦਰ ਮਹਾਰਾਜ ਕਹਿੰਦੇ ਭਾਈ ਜਿਹੜੇ ਤੀਰਥਾਂ ਤੇ ਕਈ ਵਸਦੇ ਐ ਤੇ ਇਉਂ ਮਹਾਰਾਜ ਕਹਿੰਦੇ ਉਹ ਪਰਾਇਣ ਹੋ ਜਾਂਦੇ ਆ ਕਿ ਭਾਈ ਸਾਨੂੰ ਪਰਮੇਸ਼ਰ ਹੀ ਦੇਵੇ ਤੇ ਫੇਰ ਹੀ ਅਸੀਂ ਛਕਾਂਗੇ। ਜਿਵੇਂ ਸੰਤ ਰੇਣ ਆਦਿਕ ਸੀਗੇ, ਉਹ ਕਈ ਚਿਰਾਂ ਦੇ ਭੁੱਖੇ ਸੀ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਫਿਰ ਉਹਨਾਂ ਨੂੰ ਲੰਗਰ ਛਕਾਇਆ ਸੀ, ਜਿੱਥੇ ਸੱਚੇ ਪਾਤਸ਼ਾਹ ਜੀ ਦਾ ਪਵਿੱਤਰ ਸਥਾਨ ਹੈ ਗੁਰਦੁਆਰਾ ਸੱਚਾ ਸੌਦਾ ਸਾਹਿਬ। ਇਉਂ ਮਹਾਰਾਜ ਕਹਿੰਦੇ ਭਾਈ ਤੀਰਥਾਂ ਤੇ ਵਸਿਆ ਹੋਇਆਂ ਦੀ ਵੀ ਵਾਹਿਗੁਰੂ ਹੀ ਪ੍ਰਤਪਾਲਣਾ ਕਰਦਾ ਏ।
ਤਟਾਂ ਮੇਘਾਂ ਖੇਤਾਹ।
ਤਲਾਬਾਂ ਦੇ, ਸਮੁੰਦਰਾਂ ਦੇ ਤਟਾਂ ਦੇ ਕੰਢਿਆਂ ਦੇ ਉੱਤੇ ਸਤਿਗੁਰੂ ਜੀ ਕਹਿੰਦੇ ਜਿਹੜੇ ਭਾਈ ਖੁਸ਼ਕੀ 'ਚ ਵੀ ਰਹਿੰਦੇ ਆ, ਤੇ ਮੇਘਾਂ ਬੱਦਲਾਂ ਦੇ ਵਿੱਚ ਜਿਹੜੇ ਜੀਵ ਹੈ, ਤੇ ਇਸ ਪ੍ਰਕਾਰ ਖੇਤਾਂ ਦੇ ਅੰਦਰ ਜਿਹੜੇ ਜੀਵ ਜੰਤੂ ਹੈ, ਬਨਸਪਤੀ ਆਦਿਕ।
ਦੀਪਾ ਲੋਵਾਂ ਮੰਡਲਾ।
ਫਿਰ ਸਾਧ ਸੰਗਤ ਜੀ ਜਿਹੜੇ ਇਸ ਪ੍ਰਕਾਰ ਸੱਤ ਦੀਪ ਮੰਨੇ ਹੈ, ਉਹ ਜਿਹੜੇ ਆਲੇ ਦੁਆਲੇ ਪਾਣੀ ਹੋਵੇ, ਵਿੱਚ ਟਾਪੂ ਹੋਵੇ, ਉਹਨੂੰ ਦੀਪ ਕਹਿੰਦੇ ਹੈ। ਤੇ ਇਸ ਪ੍ਰਕਾਰ ਜਿਹੜੇ ਦੀਪਾਂ ਦੇ ਅੰਦਰ ਸਮੁੰਦਰਾਂ ਦੇ ਟਾਪੂਆਂ ਵਿੱਚ ਰਹਿਣ ਵਾਲੇ ਜਿਹੜੇ ਜੀਵ ਹਨ, ਤੇ ਫਿਰ ਲੋਆਂ, ਜਿਵੇਂ ਸਾਧ ਸੰਗਤ ਜੀ ਤਿੰਨ ਲੋਕ ਮੰਨੇ ਆ ਨਾ ਕਿ ਆਕਾਸ਼ ਲੋਕ ਹੈ, ਮਾਤ ਲੋਕ ਹੈ ਤੇ ਪਤਾਲ ਲੋਕ ਹੈ। ਪਰ ਇਉਂ ਮਹਾਰਾਜ ਜੀ ਨੇ ਇਹ ਜਿਹੜੇ ਹੈ ਚੌਦਾਂ ਲੋਕ ਵੀ ਕਹੇ ਹੈ, ਕਿਉਂਕਿ ਸੱਤ ਪਤਾਲ ਦੇ ਲੋਕ ਹੈ, ਸੱਤ ਆਕਾਸ਼ ਦੇ ਲੋਕ ਹੈ। ਇਉਂ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਭਾਈ ਉਹਨਾਂ ਦੀਪਾਂ, ਲੋਆਂ ਤੇ ਮੰਡਲਾਂ, ਮੰਡਲ ਉਸ ਨੂੰ ਕਹਿੰਦੇ ਆ ਜਿਹੜਾ ਸਾਧ ਸੰਗਤ ਜੀ ਇਸ ਪ੍ਰਕਾਰ ਚਾਲੀ ਹਜ਼ਾਰ ਕੋਹ ਦਾ ਜਿਹੜਾ ਹੋਵੇ ਦੇਸ਼, ਉਸ ਨੂੰ ਮੰਡਲ ਕਹਿੰਦੇ ਆ। ਇਸ ਪ੍ਰਕਾਰ ਹੋਰ ਵੀ ਇਹਦੀ ਗਿਣਤੀ ਜਿਹੜੀ ਉਹ ਦੱਸਦੇ ਆ, ਭਾਵ ਮੰਡਲ ਤੋਂ ਦੇਸ਼ ਹੀ ਸਮਝਣਾ, ਦੇਸ਼ਾਂ ਦੇ ਅੰਦਰ ਜੋ ਵਸਦੇ ਹਨ ਜੀਵ।
ਖੰਡਾ ਵਰ ਭੰਡਾਹ।
ਤੇ ਖੰਡ ਜਿਹੜੇ ਟੁਕੜੇ ਹਨ ਧਰਤੀ ਦੇ, ਜਿਵੇਂ ਨੌ ਖੰਡ ਮੰਨੇ ਆ, ਜਿੱਥੇ ਇਲਾਵਰਤ ਖੰਡ, ਭਰਤ ਖੰਡ, ਤੇ ਖੰਡਾਂ ਵਰ ਭੰਡਾ ਹਾਂ। ਵਰ ਕਹਿੰਦੇ ਸ਼੍ਰੇਸ਼ਟ ਨੂੰ, ਤੇ ਮਹਾਰਾਜ ਕਹਿੰਦੇ ਵਰ ਸ਼੍ਰੇਸ਼ਟ ਜੋ ਵੱਡਾ ਭਾਂਡਾ ਹੈ ਨਾ ਕਿਹੜਾ, ਇਹ ਬ੍ਰਹਮੰਡ। ਇਸ ਸਾਰੇ ਬ੍ਰਹਮੰਡ ਦੇ ਅੰਦਰ ਜਿਹੜੇ ਜੀਵ ਜੰਤੂ ਹੈ, ਕਿਉਂਕਿ ਕਈਆਂ ਧਰਤੀਆਂ ਤੇ ਸਾਧ ਸੰਗਤ ਜੀ ਖੇਤੀ ਹੁੰਦੀ ਨਹੀਂ, ਤੇ ਉੱਥੇ ਮੌਸਮ ਹੀ ਇਦਾਂ ਦਾ ਹੁੰਦਾ ਹੈ ਕਿ ਉੱਥੇ ਖੇਤੀ ਉਪਜਦੀ ਨਹੀਂ, ਪਰ ਮਹਾਰਾਜ ਨੇ ਉਹਨਾਂ ਜੀਵਾਂ ਜੰਤਾਂ ਦਾ ਫਿਰ ਵੀ ਉੱਥੇ ਭੋਜਨ ਬਣਾ ਕਰਕੇ ਰੱਖਿਆ ਹੋਇਆ ਹੈ। ਇਹ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਜਿੰਨੇ ਦੀਪ ਹੈ, ਜੰਬੂ ਦੀਪ ਆਦਿਕ, ਜਿੰਨੇ ਟਾਪੂ ਹਨ, ਜਿੰਨੇ ਲੋਕ ਹਨ ਉੱਪਰਲੇ ਆਕਾਸ਼ ਦੇ ਜਾਂ ਪਤਾਲ ਲੋਕ ਦੇ, ਇਸ ਪ੍ਰਕਾਰ ਮਹਾਰਾਜ ਕਹਿੰਦੇ ਮੰਡਲਾਕਾਰ ਜਿਹੜੇ ਦੇਸ਼ ਹਨ, ਗੋਲਾਕਾਰ, ਤੇ ਇਸ ਪ੍ਰਕਾਰ ਜੋ ਵਰ ਭੰਡਾ, ਵਰ ਵਿਸ਼ੇਸ਼ ਕਰਕੇ ਵੱਡਾ ਭਾਂਡਾ ਜੋ ਇਹ ਸਾਰਾ ਬ੍ਰਹਮੰਡ ਹੈ।
ਅੰਡਜ ਜੇਰਜ ਉਤਭੁਜਾ।
ਫਿਰ ਮਹਾਰਾਜ ਕਹਿੰਦੇ ਚਾਰ ਖਾਣੀਆਂ ਨੇ ਸ਼ੇਖ ਬ੍ਰਹਮ। ਅੰਡਜ ਖਾਣੀ ਹੈ, ਆਂਡਿਆਂ ਤੋਂ ਜੀਵਾਂ ਦਾ ਜਨਮ ਹੁੰਦਾ ਹੈ, ਤੇ ਜੇਰਜ ਜੇਰਜ ਖਾਣੀ ਹੈ, ਜਿੱਦਾਂ ਮਨੁੱਖ ਤੇ ਪਸ਼ੂ ਆਦਿਕ ਜਨਮਦੇ ਹੈ। ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਤਭੁਜਾਂ, ਜਿਵੇਂ ਧਰਤੀ ਤੋਂ ਜਿਹੜੀ ਹੈ ਬਨਸਪਤੀ ਜਿਹੜੀ ਹੈ ਪੈਦਾ ਹੁੰਦੀ ਹੈ, ਉਤਭੁਜ ਖਾਣੀ ਹੈ।
ਖਾਣੀ ਸੇਤ ਜਾਹ।
ਤੇ ਸੇਤਜ ਕਹਿੰਦੇ ਆ ਮੁੜ ਕੇ ਨੂੰ, ਪਸੀਨੇ ਨੂੰ, ਪਸੀਨੇ ਤੋਂ ਪੈਦਾ ਹੋਣ ਵਾਲੇ ਜਿਹੜੇ ਜੀਵ ਇਹ ਚਾਰੇ ਖਾਣੀਆਂ ਵਿੱਚ ਜੋ ਆ ਰਹੇ ਆ।
ਸੋ ਮਿਤ ਜਾਣੈ ਨਾਨਕਾ।
ਅਗਲੀ ਪੰਕਤੀ ਪੜ੍ਹਦੇ ਹੋਏ,
ਸਰਾ ਮੇਰਾ ਜੰਤਾ।
ਸਰਾ ਮੇਰਾ ਜੰਤਾਹ। ਸਰਾ ਕਹਿੰਦੇ ਆ ਸਮੁੰਦਰ ਨੂੰ, ਮੇਰ ਕਹਿੰਦੇ ਆ ਸਮੇਰ ਪਰਬਤ ਨੂੰ, ਭਾਵ ਪਰਬਤ ਪਰਬਤਾਂ ਦੇ ਉੱਤੇ ਜੰਤਾਹ ਜਿੰਨੇ ਵੀ ਜੀਵ ਜੰਤੂ ਹਨ, ਕਿਉਂਕਿ ਮਹਾਰਾਜ ਨੇ ਕਿਹਾ ਵਿੱਚ ਉਪਾਏ ਸਾਇਰਾ ਤਿਨਾ ਪਿਰੋਜੀ ਦੇ, ਉਥੈ ਹਟ ਨ ਚੱਲਈ ਨਾ ਕੋ ਕਿਰਸ ਕਰੇ, ਸੌਦਾ ਮੂਲ ਨਾ ਹੋਵਈ ਨਾ ਕੋ ਲੈ ਨ ਦੇ, ਜੀਆਂ ਕਾ ਆਹਾਰ ਜੀ ਖਾਣਾ ਇਹੋ ਕਰੇ। ਵੇਖੋ ਵਾਹਿਗੁਰੂ ਜੀ ਦੀ ਇਹ ਮੌਜ ਹੈ। ਸੱਚੇ ਪਾਤਸ਼ਾਹ ਜੀ ਕਹਿੰਦੇ ਐ ਸਰਾਂ ਸਮੁੰਦਰਾਂ ਦੇ ਅੰਦਰ, ਤੇ ਮੇਰ ਕਹਿੰਦੇ ਆ ਜਿਵੇਂ ਸਮੇਰ ਪਰਬਤ ਹੈ, ਪਰਬਤਾਂ ਦੇ ਅੰਦਰ ਜਿੰਨੇ ਵੀ ਜੀਵ ਜੰਤੂ ਪੈਦਾ ਕੀਤੇ ਆ। ਹੁਣ ਪੜੋ ਇਹ ਪੰਕਤੀ ਫਿਰ।
ਸੋ ਮਿਤ ਜਾਣੈ ਨਾਨਕਾ।
ਸੋ ਮਿਤ ਜਾਣੈ ਨਾਨਕਾ। ਉਹਨਾਂ ਦੇ ਪ੍ਰਤਪਾਲਣਾ ਦੀ ਮਿਤ ਮਰਿਆਦਾ ਜਿਹੜੀ ਹੈ ਨਾ, ਮਹਾਰਾਜ ਕਹਿੰਦੇ ਸ਼ੇਖ ਬ੍ਰਹਮ ਉਹ ਵਾਹਿਗੁਰੂ ਆਪ ਹੀ ਜਾਣਦਾ ਕਿ ਕਿਵੇਂ ਸਭ ਦੀ ਪ੍ਰਤਪਾਲਣਾ ਕਰ ਰਿਹਾ ਹੈ। ਖੁਸ਼ਕ ਪੱਥਰਾਂ ਵਿੱਚ ਜੀਵ ਪੈਦਾ ਕਰਕੇ ਉਹਨਾਂ ਦੀ ਰੋਜੀ ਉੱਥੇ ਬਣਾਈ ਹੋਈ ਹੈ। ਫਿਰ ਮਹਾਰਾਜ ਜੀ ਕਹਿੰਦੇ ਕੂੰਜ ਦੇ ਸਿਮਰਨ ਵਿੱਚ ਵਾਹਿਗੁਰੂ ਨੇ ਸ਼ਕਤੀ ਪਾਈ ਹੋਈ ਹੈ, ਆਪਣੇ ਬੱਚਿਆਂ ਦਾ ਚੇਤਾ ਕਰਕੇ ਪ੍ਰਤਪਾਲਣਾ ਕਰ ਲੈਂਦੀ ਹੈ। ਕੱਛੂ ਕੁੰਮੀ ਜਿਹੜੀ ਹੈ, ਕੁੰਮੀ ਜਲ ਮਾਹੇ ਤਨ ਤਿਸ ਬਾਹਰ ਪੰਖ ਖੀਰ ਤਿਨ ਨਾਹੀ। ਜਿਹੜਾ ਨੂੰ ਖੰਭ ਨਹੀਂ ਲੱਗੇ, ਕੋਈ ਅਸਥਣ ਨਹੀਂ ਕਿ ਆਪਣੇ ਬੱਚਿਆਂ ਨੂੰ ਦੁੱਧ ਪਿਆਵੇ, ਪਰ ਵਾਹਿਗੁਰੂ ਨੇ ਉਹਦੀ ਨਿਗਾਹ ਵਿੱਚ ਇੰਨੀ ਸ਼ਕਤੀ ਪਾ ਦਿੱਤੀ ਹੈ ਕਿ ਵੇਖ ਵੇਖ ਕੇ ਆਪਣੇ ਬੱਚੇ ਦੀ ਉਹ ਪ੍ਰਤਪਾਲਣਾ ਕਰ ਲੈਂਦੀ ਹੈ। ਇਉਂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਸੋ ਮਿਤ ਜਾਣੈ ਨਾਨਕਾ। ਮਹਾਰਾਜ ਕਹਿੰਦੇ ਆਪਣੀ ਮਿਤ ਮਰਿਆਦਾ ਨੂੰ ਵਾਹਿਗੁਰੂ ਆਪ ਹੀ ਜਾਣਦਾ ਹੈ ਕਿ ਕਿਸ ਤਰੀਕੇ ਨਾਲ ਉਹ ਸਭ ਦੀ ਪ੍ਰਤਪਾਲਣਾ ਕਰ ਰਿਹਾ ਹੈ, ਸਭ ਨੂੰ ਰੋਜੀ ਥਾਂ ਪਰ ਥਾਂ ਕਿਵੇਂ ਉਹ ਪਹੁੰਚਾ ਰਿਹਾ ਹੈ। ਇਸ ਮਿਤ ਮਰਿਆਦਾ ਨੂੰ ਤਾਂ ਹਜ਼ੂਰ ਕਹਿੰਦੇ ਵਾਹਿਗੁਰੂ ਆਪ ਹੀ ਜਾਣਦਾ, ਸ਼ੇਖ ਬ੍ਰਹਮ ਉਹ ਸਭ ਦੀ ਪ੍ਰਤਪਾਲਣਾ ਕਰਦਾ ਹੈ। ਕਿਉਂਕਿ ਮਹਾਰਾਜ ਸਾਹਿਬ ਜੀ ਨੇ ਕਿਹਾ ਸੀ ਭਾਈ ਮਰਦਾਨੇ ਨੂੰ, ਜੋ ਜਨਮ ਸਾਖੀ ਵਿੱਚ ਵਾਕ ਆਉਂਦੇ ਹੈ ਕਿ ਮਰਦਾਨਿਆਂ ਸਭ ਕੀ ਸੁਧ ਲੇਤ ਕਰਤਾਰ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਾਰਿਆਂ ਦੀ ਖਬਰ ਕਰਤਾਰ ਲੈਂਦਾ ਹੈ। ਦੇਹ ਬਣੀ ਪਸ਼ਚਾਤ ਹੈ ਪੂਰਬ ਬਣਾ ਆਹਾਰ। ਦੇਹ ਪਹਿਲ ਜਿਹੜੀ ਹੈ ਨਾ ਉਹ ਬਾਅਦ ਵਿੱਚ ਬਣੀ ਹੈ, ਮਾਤਾ ਦੇ ਅਸਥਣਾਂ ਵਿੱਚ ਦੁੱਧ ਪਹਿਲਾਂ ਉਤਰ ਆਉਂਦਾ ਹੈ। ਦੇਹ ਬਣੀ ਪਸ਼ਚਾਤ ਹੈ, ਪਿੱਛੋਂ ਬਣਦੀ ਹੈ ਦੇਹ, ਜਨਮ ਬਾਅਦ ਵਿੱਚ ਹੁੰਦਾ ਹੈ। ਪੂਰਬ ਬਣਾ ਆਹਾਰ, ਆਹਾਰ ਜੀਵ ਦਾ ਪਹਿਲੋਂ।